ਮੈਨੂੰ ਕਹਿੰਦੇ ਸੀਗੇ ਕਈ ਲੋਕ, ਤੇਰੇ ਤੋਂ ਜਾਇਆ ਨਹੀਂ ਜਾਣਾ, ਤੂੰ ਕ- ਤੂੰ ਉੱਤੇ ਚੱਲ ਜਾ, ਘੋੜੇ ਤੇ ਚੱਲ ਜਾ, ਤੈਨੂੰ ਯਾ- ਉਹ ਕਰਾ ਦਿੰਦੇ ਆ, ਯਾਤਰੀ ਕਰਾ ਦਿੰਦੇ ਆ।
ਹੂੰ
ਮੈਂ ਕਿਹਾ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਜਾਊਂਗਾ ਤੇ ਤੁਰ ਕੇ ਜਾਊਂਗਾ।
ਹੂੰ
ਨਹੀਂ, ਮੇਰੇ ਤੋਂ ਬੈਗ ਸੀਗਾ, ਬੈਗ ਉਹ ਕਿਸੇ ਮੁੰਡੇ ਨੂੰ ਫੜਾਤਾ ਸੀਗਾ ਤੇ ਉਹ ਫਿਰ ਉਹ ਕੋਠੇ ਅ, ਮਤਲਬ ਕਿ ਉੱਪਰ ਲੈ ਗਿਆ ਆ।
ਹੂੰ ਹੂੰ
ਤੇ ਉੱਦਾਂ ਮੈਂ ਉਹ ਮੈਨੂੰ ਕਹੀ ਕਹੀ ਜਾਂਦਾ ਸੀ ਤੈਨੂੰ ਘੋੜੇ ਤੇ ਚੜਾ ਦੇਣੇ ਆ। ਮੈਂ ਕਿਹਾ ਨਹੀਂ, ਮੈਂ ਤੁਰ ਕੇ ਹੀ ਆਊਂਗਾ।
ਹੂੰ
ਕਹਿੰਦਾ ਨਹੀਂ, ਜੇ ਤੂੰ ਸਾਡੇ ਨਾਲ ਨਾ ਆਇਆ ਤੈਨੂੰ ਘੋੜੇ ਤੇ ਚੜਾ ਦੇਣਾ। ਮੈਂ ਕਿਹਾ ਨਹੀਂ ਨਹੀਂ, ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਆਪਣੇ ਆਪ ਆ ਜਾਊਂਗਾ।
ਹੂੰ ਹੂੰ। ਅੱਛਾ, ਮਨ ਨਹੀਂ ਡੋਲਦਾ ਕਿ ਜਿਵੇਂ ਤੁਸੀਂ ਕਿਹਾ ਕਿ ਮੈਨੂੰ ਸਾਰਿਆਂ ਨੇ ਕਿਹਾ ਕਿ ਤੇਰੇ ਕੋ ਨਹੀਂ ਚੜਿਆ ਜਾਣਾ, ਹਨਾ, ਜਿੱਦਾਂ ਤੁਰਨ ਦੇ ਵਿੱਚ ਵੀ ਥੋੜੀ ਪ੍ਰੋਬਲਮ ਹੈ, ਤਾਂ ਮਨ ਨਹੀਂ ਡੋਲਦਾ ਕਰੀ ਕਿ ਨਹੀਂ ਯਾਰ, ਮੈਨੂੰ ਕਿਉਂ ਇਦਾਂ ਕਹਿੰਦੇ ਆ, ਜਾਂ ਮੈਂ ਵੀ ਤੁਰ ਕੇ ਜਾਊਂਗਾ?
ਇਹ ਜੀ ਬਸ ਮੇਰੇ ਚਾਚਾ ਜੀ ਨੇ ਮੇਰੇ ਹੱਥੋਂ ਫੜਿਆ ਹੋਇਆ ਸੀਗਾ, ਉਹਨਾਂ ਦੇ ਹੱਥੋਂ ਮੈਂ ਗਿਰ ਗਿਆ ਸੀਗਾ।
ਅੱਛਾ।
ਕੁਛ ਮਜਬੂਰੀਆਂ ਹੁੰਦੀਆਂ ਨੇ ਤੇ ਕੁਛ ਕ- ਰੱਬ ਵੱਲੋਂ ਹੁੰਦਾ ਹੈ ਕਿ ਰੱਬ ਨੇ ਕ- ਸੱਟ ਲਵਾਤੀ ਹੈਗੀ ਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਮੇਰੇ ਸਿਰ ਦੀਆਂ ਹੱਡੀਆਂ ਸਾਰੀਆਂ ਟੁੱਟ ਗਈਆਂ ਸੀਗੀਆਂ, ਉਹਦੇ 'ਚ ਪਲੇਟ ਪਈ ਹੋਈ ਆ।
ਅੱਛਾ। ਹੂੰ
ਤਾਂ ਕਰਕੇ ਉਸ ਹਿਸਾਬ ਨਾਲ ਮੈਂ ਹੈ ਇਹ ਮੇਰੀ ਆਲੀ ਹੈ ਸਾਈਡ ਪੂਰੀ ਵੀਕ ਆ, ਉੱਦਾਂ ਮੈਂ ਫਿਜ਼ੀਕਲ ਠੀਕ ਆ।
ਹੂੰ ਹੂੰ।
ਹਾਂਜੀ।
ਅੱਛਾ, ਤੇ ਫਿਰ ਵੀ ਉਹ ਮਹਾਰਾਜ ਤੇ ਕਦੀ ਮਲਾਲ ਨਹੀਂ ਆਇਆ?
ਜੋ ਮੈਨੂੰ ਕੀਤਾ ਉਹ ਚਲੋ ਮੇਰੀ ਭਲਾਈ ਲਈ ਕੀਤਾ ਹੋਊਗਾ, ਨਹੀਂ ਤਾਂ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ।
ਹੂੰ।
ਮੈਂ ਦੋ ਮਹੀਨਿਆਂ ਦਾ ਸੀਗਾ ਉਦੋਂ ਜਦੋਂ ਮੈਂ ਜਦੋਂ ਮੇਰੇ ਸੱਟ ਲੱਗੀ ਸੀ।
ਇਦਾਂ ਦੀ ਘਰਦਿਆਂ ਨੇ ਕੋਈ ਨਹੀਂ ਕਿਹਾ, ਰੋਕਿਆ ਨਹੀਂ ਉਹਨਾਂ ਨੇ?
ਨਹੀਂ, ਉਹਨਾਂ ਨੇ ਰੋਕਿਆ ਸੀਗਾ, ਕਹਿੰਦੇ ਕਿ ਤੇਰੇ ਤੋਂ ਜਾਇਆ ਨਹੀਂ ਜਾਣਾ, ਸਾਨੂੰ ਡਰ ਲੱਗਦਾ, ਤੂੰ ਨਾ ਜਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਇੱਕ ਵਾਰ ਜਾ ਕੇ ਆਵਾਂ।